ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਅੱਜ ਤਾਂ ਹਨਾ ਕੰਬਾਈਨ ਆਪਾਂ, ਤੁਹਾਨੂੰ ਪਤਾ ਹੀ ਹੈ, ਪਿਛਲੀ ਵੀਡੀਓ ਦੀ ਦੇਖੇ ਵੀ ਕੰਬਾਈਨ ਆਪਣੀ ਸ਼ੈੱਡ ਦੇ ਵਿੱਚ ਵੜ ਗਈ। ਉੱਥੇ ਵਧੀਆ ਬਾਈ ਸੇਫ ਆ ਨਾ, ਵੀ ਇੱਥੇ ਤਾਂ ਆਪਣੇ ਕੋਲ ਥੋੜ੍ਹੀ ਜਗ੍ਹਾ ਦੀ ਪ੍ਰੋਬਲਮ ਹੋਣ ਕਰਕੇ ਜੋ ਮਸ਼ੀਨ ਹੈ ਜਿਹੜੀ ਆਪਣੀ ਹੈ ਨਾ ਸ਼ੈੱਡ ਦੇ ਵਿੱਚ ਲਾ ਕੇ। ਬਾਕੀ ਫੇਰ ਅੱਜ ਆਹ ਵੀਡੀਓ 'ਚ ਨਾ ਧੰਨਵਾਦ ਕਰਦਾ ਬਾਈ, ਹਜੇ ਤੱਕਰ ਵੀ ਹੈ ਨਾ ਵੀਰਾਂ ਦੇ ਫੋਨ ਆਈ ਜਾਂਦੇ ਆ ਵਧਾਈਆਂ ਵਾਲਿਆਂ ਦੇ। ਬਹੁਤ ਧੰਨਵਾਦ ਉਹਨਾਂ ਸਾਰੇ ਸੱਜਣ ਮਿੱਤਰਾਂ ਦਾ ਨਾ, ਜਿਹੜੇ ਬਾਈ ਉਹਨਾਂ ਨੂੰ ਦੇਖੋ ਕਿੰਨੀ ਬਾਈ ਖੁਸ਼ੀ ਆ ਨਾ ਸਾਰਿਆਂ ਨੂੰ। ਬਾਕੀ ਆਪਣਾ ਤਾਂ ਬਾਈ ਖੁੱਲ੍ਹਾ ਸੱਦਾ ਤਾ ਨਾ, ਵੀ ਜਿਹੜੇ ਮੇਰੇ ਵੀਰ ਨੇ ਨਾ ਕੋਈ ਆਉਣ ਦਾ ਚਾਹਵਾਨ ਆ, ਤਾਂ ਇਹ ਨਾ ਕਿਹੋ ਬਾਈ ਨੇ ਕਿਹਾ ਨਹੀਂ, ਹਨਾ, ਵੀ ਖੁੱਲ੍ਹਾ ਸੱਦਾ ਆ, ਜਿਹਦਾ ਦਿਲ ਕਰਦਾ ਨਾ ਕੰਪਨੀ ਦੇ ਵਿੱਚ ਪਹੁੰਚੋ। ਬਾਕੀ ਵੀਰ ਪਹੁੰਚੇ ਵੀ, ਇੱਕ ਵੀਰ ਹੁਣੀ ਦੇਖੋ ਨਾ ਬਠਿੰਡੇ ਕੋਲ ਤੇ ਸਪੈਸ਼ਲ ਚੱਲ ਕੇ ਆਏ ਹੋਏ ਤੇ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਆ। ਤਿੰਨ ਚਾਰ ਬੰਦੇ ਉਹ ਵੀ ਵੀਰ ਹੁਣੀ ਆਪਣੇ ਹਨਾ ਪਹੁੰਚੇ ਹੋਏ ਤੇ ਉੱਥੇ, ਉਹਨਾਂ ਦਾ ਵੀ ਬਹੁਤ ਸਪੈਸ਼ਲ ਧੰਨਵਾਦ ਕਰਦੇ ਆ ਜਿਹੜੇ ਹਨਾ ਵੀਰ ਹੁਣੀ ਦੇਖੋ ਕਿੰਨੀ ਦੂਰ ਤੇ ਬਾਈ 200-200 ਕਿਲੋਮੀਟਰ ਤੇ ਬੰਦੇ ਹਨਾ ਆਪਣੇ ਚੱਲ ਕੇ ਆਏ ਆਪਣੇ ਉੱਥੇ। ਬਹੁਤ ਵਧੀਆ ਖੁਸ਼ੀ ਹੋਈ ਹੈ ਨਾ ਵੀ ਯਾਰ ਇੰਨੀ ਸਪੋਰਟ ਕਰਦੇ ਆ ਆਪਣੇ ਨਾ ਦੇਖਣ ਵਾਲੇ ਵੀਰ ਭਰਾ। ਬਾਕੀ ਅੱਜ ਬਾਈ ਜੱਗੀ JMB combine ਤੋਂ ਸਪੈਸ਼ਲ ਕਹਿੰਦਾ ਪਹਿਲਾਂ ਨਵੇਂ ਸਾਲ ਨੂੰ ਆਊਂਗਾ, ਫੇਰ ਕਹਿੰਦਾ ਨਹੀਂ ਵੀਰੇ ਵੀ ਆਇਆ ਨਹੀਂ ਜਾਣਾ। ਵੀ ਕੋਈ ਤੁਹਾਨੂੰ ਪਤਾ ਹੀ ਰੇਹ ਕੰਪਨੀ ਦੇ ਵਿੱਚ ਨਾ ਨਵੇਂ ਸਾਲ ਨੂੰ ਆਪਣਾ ਆਪਣਾ ਰੇਹ ਕੰਪਨੀ ਕਰਦੀ ਆ ਨਾ ਵੀ ਵਧੀਆ ਪ੍ਰੋਗਰਾਮ ਆ, ਉਹਦੇ ਕਰਕੇ ਆਇਆ ਨਹੀਂ ਬਾਈ। ਅੱਜ 5 ਤਰੀਕ ਆ, ਸਵੇਰੇ ਫੋਨ ਆਇਆ ਤਾਂ ਕੱਲ੍ਹ ਲੋਕੇਸ਼ਨ ਮੰਗਦਾ ਤਾਂ ਕਹਿੰਦਾ ਲੋਕੇਸ਼ਨ ਦੇ ਵੀ ਆਵਾਂਗੇ ਸੰਡੇ ਨੂੰ। ਚਲੋ ਉੱਧਰ ਕੰਪਨੀ 'ਚ ਵੀ ਨਾ ਛੁੱਟੀ ਹੁੰਦੀ ਆ, ਤਾਂ ਕਰਕੇ ਅੱਜ ਆਉਣਾ ਬਾਈ ਜੱਗੀ JMB ਤੋਂ ਬਾਈ ਨੇ, ਧੰਨਵਾਦ ਉਹਦਾ ਵੀ ਹੈ ਨਾ। ਬਾਕੀ ਹੋਰ ਮਨਿੰਦਰ ਵੀਰ ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਨਾ, ਸਾਡੇ ਜਿਹੜੇ MSNL team ਵਾਲੇ ਆ ਉਹਨਾਂ ਨੇ ਬਹੁਤ ਬਾਈ ਸਹਿਯੋਗ ਦਿੱਤਾ ਨਾ ਆਪਣੇ ਨਾਲ ਉੱਦਣ। ਮੈਂ ਕਹਿੰਦਾ ਵੀ ਗੁਰੀ ਬਾਈ ਸਾਡਾ ਧਾਲੀਵਾਲ, ਉਹਤੋਂ ਬਾਅਦ ਗਿੱਲ ਆਪਣਾ ਗਿੱਲ ਭਵਨ ਬਾਈ, ਢਿੱਲੋਂ ਸਾਹਿਬ, ਕਾਲਾ ਬਾਈ ਹਨਾ, ਸਾਰਿਆਂ ਦਾ ਮੰਨ ਲਓ ਤਹਿ ਦਿਲੋਂ ਧੰਨਵਾਦ ਕਰਦੇ ਆ ਨਾ। ਕਿਸੇ ਦਾ ਸਾਰਿਆਂ ਨੇ ਮੇਰੀ ਸਪੋਰਟ ਉੱਦਣ ਖੁੱਲ੍ਹ ਕੇ ਪੂਰੀ ਕਰੀ ਆ ਵੀ ਨਿੰਦਰ ਬਾਈ ਨੇ ਮਸ਼ੀਨ ਲੈ ਲਈ। ਮੈਂ ਕਹਿੰਦਾ ਵੀ ਰੂਹ ਖੁਸ਼ ਹੋ ਗਈ ਤੀ ਉੱਦਣ ਦਾ ਨਾ। ਬਾਕੀ ਹੁਣ ਆਏ ਆ ਬਾਈ, ਇੰਜਣ ਦਾ ਆਪਾਂ ਲੈ ਲਿਆ ਨਾ BS4, ਜਾਣੀ ਆਪਣੇ 4 ਕਹਿੰਦੇ ਆ, ਬਾਹਰ ਤੋਂ ਜਿਹੜੇ ਫੋਨ ਆਉਂਦੇ ਆ ਨਾ, ਉਹ ਕਹਿੰਦੇ ਬਾਈ ਜੀ 6 ਆ ਇਹ, 4 ਨਹੀਂ ਹੈਗਾ। ਚਲੋ ਇਹ ਤਾਂ ਹੁਣ ਪਤਾ ਨਹੀਂ ਹੈ ਨਾ, ਆਪਣੇ ਤਾਂ ਬਾਈ ਹੋਣਾ ਹੈ। ਤਾਂ ਕਰਕੇ ਜਿਹੜਾ ਅੱਜ ਆਪਾਂ ਵੀਡੀਓ ਬਣਾਈ, ਮੈਂ ਕਿਹਾ ਚਲੋ ਅੱਜ ਵੀਰਾਂ ਦਾ ਨਾ ਧੰਨਵਾਦ ਕਰਦੀ, ਸਾਰਿਆਂ ਦਾ ਸ਼ੁਕਰੀਆ ਅਦਾ ਕਰਦੀ ਹੈ ਨਾ ਬਾਈ ਇੰਨੀ ਉਹ ਕਰਨ ਵਾਸਤੇ। ਬਾਕੀ ਵੀਰ ਜਿਹੜੇ ਬਾਹਰ ਆ ਨਾ, ਉਹਨਾਂ ਦਾ ਸਾਰੇ ਵੀਰਾਂ ਦੇ ਮੈਂ ਕਹਿੰਦਾ ਕੋਈ ਵੀ ਅੱਜ ਹੁਣ ਤੱਕ ਇਹੋ ਜਿਹਾ ਵੀਰ ਰਿਹਾ ਨਹੀਂ ਹੋਣਾ ਕੋਈ ਜਿਹਨੇ ਕਦੇ ਨਹੀਂ ਵੀ ਗੱਲ ਕਰੀ ਹੈ ਨਾ, ਬਾਹਰੋਂ ਵੀਡੀਓ ਦੇਖਦੇ ਰਹੇ, ਚਲੋ ਜਿਨ੍ਹਾਂ ਨੇ ਨਹੀਂ ਵੀ ਕਦੇ ਫੋਨ ਲਾਇਆ ਉਹਨਾਂ ਦਾ ਵੀ ਫੋਨ ਆ ਗਏ, ਬਹੁਤ ਧੰਨਵਾਦ। ਇੱਕ ਬਾਈ ਆਪਣਾ ਇੱਧਰ ਤੋਂ ਰਾਤ ਫੋਨ ਆਇਆ ਤਾ ਵੀਰ ਆਪਣੇ ਅਮਰੀਕਾ ਜਾਂ ਪਤਾ ਨਹੀਂ ਆਸਟ੍ਰੇਲੀਆ 'ਚ ਆ। ਉਹ ਬਾਈ ਨੇ ਰਾਤ ਨਾ ਬਹੁਤ ਵਧੀਆ ਸੁਝਾਅ ਦਿੱਤੇ ਇੰਜਣ ਬਾਰੇ ਵੀ ਵੀਰੇ ਆਹ ਚੀਜ਼ਾਂ ਦਾ ਹਨਾ ਖਿਆਲ ਰੱਖਣਾ। ਵੀ ਕਹਿੰਦਾ ਵੀ ਚੀਜ਼ ਤਾਂ ਇਹ ਸਾਡੇ ਨਿਗਾਹ 'ਚ ਤਾਂ ਹੈਗੀ ਚੀਜ਼ ਫੁੱਦੂ ਇਹ ਜਿਹੜੀ ਹੈ ਨਾ ਲਾ ਰਹੇ ਆ ਕੰਪਨੀਆਂ, ਪਰ ਕਹਿੰਦਾ ਤੁਹਾਨੂੰ ਥੋੜ੍ਹੀ ਜਿਹੀ ਨੌਲੇਜ ਦੇਣੀ ਚਾਹੀਦੀ ਹੈ ਜਦੋਂ ਨਾ ਕੋਈ ਕੰਬਾਈਨ ਲੈਂਦਾ। ਇਹ ਲੇਲੈਂਡ ਨੂੰ ਨਾ ਬਈ ਬੇਨਤੀ ਕਰਦਾ ਮੈਂ ਵੀਡੀਓ ਜਰੀਏ ਵੀ, ਬਾਕੀ ਹੋਰ ਵੀ ਅਪੀਲ ਕਰਾਂਗੇ, ਜਾਵਾਂਗੇ ਕੰਪਨੀ ਦੇ ਵਿੱਚ ਵੀਡੀਓ ਬਣਵਾ ਕੇ ਆਉਂਗਾ ਵੀ ਜਿੱਦਾਂ ਨਾ ਕੋਈ ਜ਼ਿਮੀਂਦਾਰ ਭਰਾ ਹਨਾ ਕੰਬਾਈਨ ਲੈਂਦਾ, ਉਹਨੂੰ ਥੋੜ੍ਹਾ ਜਿਹਾ ਇਹਦੇ ਬਾਰੇ ਸੰਚੇਤ ਕਰਨਾ ਚਾਹੀਦਾ ਉੱਥੇ ਆ ਕੇ ਹਨਾ ਵੀ ਵੀਰ ਜੀ ਆਹ ਆਹ ਚੀਜ਼ਾਂ ਨੇ, ਇਹਦਾ ਖਿਆਲ ਹਨਾ ਜ਼ਰੂਰ ਰੱਖਿਓ। ਬਹੁਤ ਵਧੀਆ ਗੱਲ ਆ ਵੀ ਜਿਵੇਂ ਉਹ ਆਪਣੇ ਜਿਹੜਾ ਡੱਬਾ ਜਿਹਾ ਲੱਗਿਆ ਰਸੀਟ ਦੇ ਪਿੱਛੇ, ਉਹ ਵੀ ਉਹਦੇ ਉੱਪਰ ਵੀਡੀਓ ਪਾਈ ਤੀ ਵੀ ਬਾਈ ਇਹਨੂੰ ਜ਼ਰੂਰ ਦੱਸਿਓ ਵੀ ਇਹ ਸਹੀ ਆ ਜਾਂ ਗਲਤ ਆ। ਉਹਦੇ ਤੇ ਵੀ ਕਈ ਵੀਰਾਂ ਦੇ ਹਨਾ ਫੋਨ ਆਏ, ਕਹਿੰਦੇ ਵੀਰੇ ਜਦੋਂ ਇਹਨੂੰ ਪਾਣੀ ਲੱਗਣਾ, ਫੇਰ ਤੁਹਾਡੀ ਜਿਹੜੀ ਮਸ਼ੀਨ ਆ ਨਾ RPM ਆ ਜਿਹੜੀ ਉਹ ਤੋੜੂਗੀ। ਬਾਕੀ ਬਾਈਆਂ ਨੇ ਬਹੁਤ ਕਹਿੰਦੇ ਵੀ ਇਹਦਾ ਬਾਕਸ ਬਣਾ। ਹੁਣ ਮੈਂ ਬਾਕਸ ਕੰਪਨੀ 'ਚ ਹੈ ਨਾ ਕਹੂੰਗਾ ਜਿੱਦਣ ਗਿਆ ਵੀ ਵੀਰੇ ਇਹਦਾ ਬਾਕਸ ਬਣਾ ਕੇ ਲਾਓ ਨਾ। ਜੇ ਪਾਣੀ ਹੁਣ ਤੁਹਾਨੂੰ ਪਤਾ ਬਾਈ ਮੀਂਹ ਕਣੀ ਦੇ ਵਿੱਚ ਜਦੋਂ ਰੋਡ ਤੇ ਮਸ਼ੀਨ ਜਾਂਦੀ ਆ, ਸੀਟ ਤੱਕ ਤਾਂ ਬਾਈ ਆਟੋਮੈਟਿਕ ਪਾਣੀ ਆ ਹੀ ਜਾਂਦਾ। ਇਹ ਤਾਂ ਕੋਈ ਹੈ ਨਹੀਂ ਨਾ ਵੀ ਉੱਥੇ ਪਾਣੀ ਨਹੀਂ ਲੱਗਣਾ। ਬਾਕੀ ਉਹਨਾਂ ਨੂੰ ਵੀ ਕਹਾਂਗੇ ਹਨਾ, ਗਾਹਾਂ ਵਾਲੀਆਂ ਮਸ਼ੀਨਾਂ ਜਿਹੜੀਆਂ ਨਿਕਲਣੀਆਂ ਉਹਨਾਂ ਦੇ ਚਲੋ ਮਾੜੀ ਜਿਹੀ ਐਂ ਵੀ ਦੱਸੇ ਪਤਾ ਤੇ ਪਤਾ ਲੱਗਦਾ ਹਨਾ ਬਈ, ਐਂ ਤਾਂ ਕੋਈ ਕੰਪਨੀ ਦੇ ਖੜੀ ਵੀ ਚੀਜ਼ ਦਾ ਤਾਂ ਪਤਾ ਵੀ ਨਹੀਂ ਲੱਗਦਾ ਹੈਗਾ। ਬਾਕੀ ਉਹਦੇ ਬਾਅਦ ਵੀਰਾਂ ਨੇ ਜਿਵੇਂ ਦੱਸਿਆ ਨਾ ਇੰਜਣ ਦੇ ਬਾਰੇ BS4 ਵੀ ਆਹ ਚੀਜ਼ਾਂ ਦਾ ਬਾਈ ਇਹਦਾ ਖਿਆਲ ਰੱਖੀਂ, ਉਹ ਵੀ ਬਹੁਤ ਸੋਹਣੀ ਹੈ ਨਾ ਜਾਣਕਾਰੀ ਜਿਵੇਂ ਮੰਨ ਲਓ ਦੱਸੀਆਂ। ਆਪਾਂ ਜਦੋਂ ਨਾ ਮਸ਼ੀਨ ਸਟਾਰਟ ਕਰਾਂਗੇ ਜਿਹੜੇ ਸੀਜ਼ਨ ਵਾਸਤੇ, ਉਦੋਂ ਫਿਰ ਸਾਰੀਆਂ ਜਿਹੜੀਆਂ ਜਿੱਥੇ ਤੇ ਆਪਾਂ ਨੂੰ ਬਾਹਰ ਤੇ ਨਾ ਦਿਮਾਗ ਬਾਈ ਉਨਾ ਹੀ ਜ਼ਿਆਦਾ ਹੈ ਨਾ ਕੰਮ ਕਰਦਾ। ਬਾਕੀ ਆਪਣੇ ਦੱਸਣ ਵਾਲੇ ਭਰਾ ਆ ਜਿਹੜੇ, ਉਹ ਜਿਉਂਦੇ ਵਸਦੇ ਰਹਿਣ ਨਾ, ਵੀ ਜਿਨ੍ਹਾਂ ਨੂੰ ਖੁਸ਼ੀ ਆ ਵੀ ਬਾਈ ਨੂੰ ਦਿੱਕਤ ਨਾ ਆਵੇ, ਦੱਸ ਦਿਓ ਪਹਿਲਾਂ ਹੀ। ਉਹਨਾਂ ਦਾ ਵੀ ਬਹੁਤ ਹੈ ਨਾ ਧੰਨਵਾਦ ਕਰਦੇ ਆ। ਬਾਕੀ ਸਾਰੀਆਂ ਕੰਪਨੀਆਂ, ਜਿੰਨੇ ਵੀ ਕੰਪਨੀਆਂ ਦੇ ਮਾਲਕਾਂ ਸਾਰਿਆਂ ਨੇ ਹਨਾ, ਕੋਈ ਉਹ ਕੰਪਨੀ ਰਹੀ ਹੋਊਗੀ ਵਧਾਈ ਨਾ ਦਿੱਤੀ ਹੋਊ, ਬਾਕੀ ਸਾਰਿਆਂ ਨੇ ਵਧਾਈਆਂ ਹਨਾ ਬਹੁਤ ਖੁਸ਼ ਹੋ ਕੇ ਦਿੱਤੀਆਂ ਬਾਈ ਵਧਿਆ ਸ਼ੁਕਰ ਕਰ ਮਾਲਕ ਦਾ ਹਨਾ ਵੀ ਤੂੰ ਵੀ ਚਲੋ ਨਵੀਂ ਕੰਬਾਈਨ ਲਈ ਆ, ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਚਲੋ ਬਾਕੀ ਆਪਣਾ ਜੱਗੀ ਬਾਈ JMB ਚੋਂ ਪਹੁੰਚ ਰਿਹਾ, 4 ਵੱਜ ਗਏ, ਕਹਿੰਦਾ ਆ ਜਾਣਾ 4 ਕੁ ਵਜੇ ਨੂੰ। ਮੈਂ ਕਿਹਾ ਚੱਲ ਬਾਈ ਕੋਈ ਨਹੀਂ, ਜਾਂ ਮਰਜ਼ੀ ਆ ਜੀਂ ਹਨਾ ਜੀ, welcome. ਬਾਕੀ ਹੋਰ ਵੀ ਵੀਰ ਨੂੰ ਘਰਾਂ ਵੀ ਕਈ ਹਨਾ ਉਦਣ ਦੇ ਆ ਲਏ ਮਿਲਣ ਵਾਸਤੇ, ਸਾਰਿਆਂ ਦਾ ਹੀ ਧੰਨਵਾਦ ਕਰਦਾ ਵੀ ਅੱਜ ਵੀਡੀਓ ਜਿਹੜੀ ਸਪੈਸ਼ਲ ਧੰਨਵਾਦ ਹੀ ਕਰਨੇ ਆ ਬਸ ਇਹਦੇ ਵਿੱਚ। ਬਾਕੀ ਜੋ ਜੋ ਵੀ ਹੈ ਨਾ ਕਈ ਵੀਰਾਂ ਦੇ ਸਵਾਲ ਆ ਵੀ ਬਾਈ ਮਸ਼ੀਨ ਕਿਹੜੇ ਏਰੀਏ ਦੇ ਵਿੱਚ ਲੈ ਕੇ ਜਾਓਗੇ ਬਾਈ ਐਤਕੀ ਹੈ ਨਾ, ਵੀ ਜਿਹੜੇ ਹਿਸਾਬ ਗੱਲ ਮੈਂ ਤਾਂ ਇੱਕ ਹਿਸਾਬ ਦੇਖਦਾ ਵੀ ਕਿਤੇ ਵੀ ਹਜੇ ਤਾਂ ਕੋਈ ਪਲਾਨ ਨਹੀਂ ਹੈਗਾ। ਇੱਕ ਦਿਲ ਕਰਦਾ ਵੀ ਪਿੰਡੇ ਚਲਾ ਲਈਏ, ਵੀ ਲਿਜਾਈਏ ਨਾ ਕਿਤੇ ਹਨਾ, ਇੱਕ ਦਿਲ ਕਰਦਾ ਵੀ ਲੈ ਜਾਈਏ। ਪਹਿਲਾਂ ਦੇਖਾਂਗੇ ਮੌਕਾ ਹਨਾ, ਜਿੱਦਾਂ ਵੀ ਸੂਤ ਆਊਗਾ ਮੌਕਾ, ਜਿੱਦਾਂ ਟਾਈਮ ਇਜਾਜ਼ਤ ਦਊਗਾ ਨਾ, ਉਦਾਂ ਹੀ ਕਰ ਲਾਂਗੇ। ਬਾਕੀ ਆਏਂ ਆ ਬਈ ਬਾਹਰ ਵੀ ਤੁਹਾਨੂੰ ਪਤਾ ਨਾ ਆਪਣੀ ਮਸ਼ੀਨ ਉੱਥੇ ਖੜ੍ਹੀ ਆ ਇੱਕ। ਚਲੋ ਜੇ ਇਹ ਪੰਜਾਬ ਚ ਲਾਉਣੀ ਹੋਈ, ਇਹਦੇ ਨਾਲ ਹਰਿਆਣਾ ਲਾ ਲਾਂਗੇ ਹਨਾ, ਹਰਿਆਣੇ ਤੋਂ ਪੰਜਾਬ ਚ ਲਾ ਲਾਂਗੇ, ਦੋ ਹੀ ਜਗ੍ਹਾ ਵੀ। ਬਾਕੀ ਹਜੇ ਪੱਕਾ ਕੋਈ ਪਤਾ ਨਹੀਂ ਹੈਗਾ ਵੀ ਕਿੱਧਰ ਨੂੰ, ਇਹ ਨਹੀਂ ਪਤਾ ਮੂਡ ਕਿੱਧਰ ਨੂੰ ਬਣ ਜਾਣਾ ਨਾ, ਵੀ ਇਹ ਕੋਈ ਪਤਾ ਨਹੀਂ ਹਜੇ। ਬਣਾਵਾਂਗੇ ਪ੍ਰੋਗਰਾਮ ਹਨਾ, ਹਜੇ ਪਹਿਲਾਂ ਬੰਦੇ ਰੱਖਣੇ ਆ, ਦੋ ਬੰਦੇ ਹੋਰ ਰੱਖਣੇ ਆ ਡਰਾਈਵਰ। ਦੋ ਤਾਂ ਹੈਗੇ ਹੀ ਆਪਣੇ ਕੋਲ, ਇੱਕ ਬਾਈ ਬਚਿੱਤਰ ਹੈਗਾ, ਇੱਕ ਮਨੀ ਹੈਗਾ ਹਨਾ। ਦੋ ਬੰਦੇ ਆਪਣੇ ਕੋਲ ਹੈਗੇ ਆ, ਦੋ ਬੰਦੇ ਆਪਾਂ ਹੋਰ ਰੱਖਣੇ ਆ। ਉਹ ਤੋਂ ਬਾਅਦ ਫੇਰ ਪ੍ਰੋਗਰਾਮ ਬਣਾਵਾਂਗੇ। ਬਾਕੀ ਉਹਦੀ ਵੀ ਰਿਪੇਅਰ ਆਪਾਂ ਹੁਣ ਪੁਰਾਣੀ ਆ ਜਿਹੜੀ ਹੈ ਨਾ, ਉਹਦੇ ਵੀ ਮਾੜਾ ਜਿਹਾ ਹੱਥ ਪੱਲਾ ਮਾਰਨ। ਬਸ ਹੁਣ ਮੇਰੀ ਸਲਾਹ ਬਣੀ ਨੂੰ ਕਿਹਾ ਮੈਂ, ਮੈਂ ਕਿਹਾ ਮਨੀ ਆ ਜਾ ਕਿਸੇ ਦਿਨ ਹਨਾ, ਵੀ ਚੱਲੀਏ ਜਾ ਕੇ ਉਹਦੀ ਮਾੜਾ ਮੋਟਾ ਜਿਹੜੇ ਹੱਥ ਫੇਰੀ ਆ। ਇੱਕ ਉਹਦਾ ਬਾਈ ਰੇਡੀਏਟਰ ਪੈਣਾ ਮਸ਼ੀਨ ਦਾ ਹਨਾ, ਬਾਕੀ ਜਿਵੇਂ ਰੇਡੀਏਟਰ ਲੀਕ ਹੋਣ ਤੇ ਬਾਅਦ ਇੰਜਣ ਨੇ ਸੂਈ ਚੱਕ ਲਈ ਦੀ ਆ ਨਾ ਗਰਮ ਨਾਲ, ਗਰਮ ਵਾਲੀ, ਉਹਦਾ ਮਾੜਾ ਮੋਟਾ ਵੀ ਮਿਸਤਰੀ ਲੈ ਜਾਂਗੇ ਨਾਲ, ਜੇ ਮੰਨ ਲਓ ਰਿੰਗ ਰੁੰਗ ਪੈਂਦੇ ਹੋਏ ਤਾਂ ਉਹ ਵੀ ਪਵਾ ਦਾਂਗੇ। ਬਾਕੀ ਹੋਰ ਤਾਂ ਸਾਰੀ ਤੁਹਾਨੂੰ ਪਤਾ ਇੱਕ 12 ਲੱਗਣੀਆਂ ਥ੍ਰੈਸ਼ਰ ਦੀਆਂ, ਬਾਕੀ ਸਾਰੀ ਮਸ਼ੀਨ ਦੀ ਆਪਣੀ ਉਹਦੀ ਕੰਪਲੀਟ ਹੀ ਨਹੀਂ ਹੈਗੀ ਕੋਈ ਇੱਕ ਪੈਸੇ ਦੀ ਵੀ ਨਾ। ਗਰੀਸ ਗਰੂਸ ਸਾਰੇ ਬੈਰਿੰਗਾਂ ਬੂਰਿੰਗਾਂ ਨੂੰ ਜਾਂਦਾ ਤਾਂ ਕੋਈ ਉਹ ਬੈਰਿੰਗ ਬੂਰਿੰਗ ਹੋਊਗਾ। ਬਾਕੀ ਇੱਕ ਬਲੋਅਰ ਵਾਲੀ ਪੁਲੀ ਹੈ ਜਿਹੜੀ ਥੋੜ੍ਹੀ ਜਿਹੀ ਬਲੋਅਰ ਦੀ ਹਵਾ ਨਾ, ਜਿਵੇਂ ਆਪਾਂ ਦੇਖਦੇ ਤੇ ਸੀਜ਼ਨ ਦੇ ਵਿੱਚ ਖਾਲੀ ਫੋਕ ਜਿਹੀ ਝੋਨੇ ਦੇ ਵਿੱਚ ਜਾਂਦੀ ਸੀ, ਉਹ ਥੋੜ੍ਹੀ ਜਿਹੀ ਬਲੋਅਰ ਦੀ ਹਵਾ ਜਿਹੜੀ ਹੈ ਨਾ ਮਾੜੀ ਜਿਹੀ ਵਧਾਵਾਂਗੇ। ਉਹਦਾ ਤਾਂ ਕੰਮ ਕਾਰ ਕੁਛ ਨਹੀਂ ਹੈਗਾ, ਉਹਦਾ ਮੰਨ ਲਓ ਇੱਕ ਦਿਹਾੜੀ ਜੇ ਆਪਾਂ 12 ਨੂੰ ਟਾਈਮ ਲੱਗੂਗਾ, ਨਹੀਂ ਤਾਂ ਵੈਸੇ ਟਾਈਮ ਲੱਗਣਾ ਨਹੀਂ ਹੈਗਾ। ਉਹ ਵੀ 12 ਕਰਕੇ ਦਿਹਾੜੀ ਖੰਡ ਲੱਗੂਗੀ, ਨਹੀਂ ਤਾਂ ਉੱਥੇ ਇੱਕ ਦਿਹਾੜੀ ਦਾ ਕੰਮ ਆ, ਕਰਕੇ ਆਪਣਾ ਘਰ ਨੂੰ ਆ ਜਾਂਗੇ ਹਨਾ। ਬਾਕੀ ਦੇਖਦੇ ਹਾਂ, ਹਜੇ ਨਵੀਂ ਦਾ ਤਾਂ ਹਜੇ ਕੋਈ ਪ੍ਰੋਗਰਾਮ ਕਿਤੇ ਦਾ ਨਹੀਂ ਬਣਾਇਆ, ਹਜੇ ਤਾਂ ਐਂ ਆ ਵੀ ਚਲੋ ਜੇ ਖੜ੍ਹੀ ਆ ਆਪਣੀ ਇੱਕ ਉੱਧਰ ਹਨਾ, ਉਹ ਤੇ ਹੀ ਜ਼ਿਆਦਾ ਉਹ ਕਰਾਂਗੇ, ਉੱਧਰ ਹੀ ਰੱਖਾਂਗੇ ਬਾਈ ਉਹਨੂੰ ਹਨਾ। ਪਹਿਲਾਂ ਤਾਂ ਪ੍ਰੋਗਰਾਮ ਬਣਦਾ ਤਾ ਵੀ ਚਲੋ ਉਹਨੂੰ ਲਿਆ ਕੇ ਤਿਆਰ ਸ਼ਿਆਰ ਕਰਾ ਲਾਂਗੇ ਇੱਥੇ, ਪਰ ਹੁਣ ਮੇਰਾ ਮੂਡ ਬਣ ਗਿਆ ਵੀ ਚਲੋ ਹਲੇ ਇੱਕ ਦੋ ਸੀਜ਼ਨ ਲਾ ਕੇ ਹਨਾ, ਫਿਰ ਐਨ ਬਿਲਕੁਲ A to Z ਉਹਨੂੰ ਤਿਆਰ ਕਰਾਂਗੇ। ਹੁਣ ਨਹੀਂ ਬਾਈ ਉਹਨੂੰ ਵੇਚਦੇ ਹਨਾ। ਉਹਦੇ ਫੋਨ ਕਈ, ਕੱਲ੍ਹ ਪਰਸੋਂ ਜਿਹੇ ਇੱਕ ਬਾਈ ਫੋਨ ਕਰਦਾ ਤਾ ਭੋਪਾਲ ਤੋਂ, ਕਹਿੰਦਾ, "ਸਰਦਾਰ ਜੀ, ਵੇਚੋਗੇ ਗੱਡੀ? ਮੈਂ ਲਊਂਗਾ ਤੁਹਾਰੀ ਗੱਡੀ।" ਮੈਂ ਕਿਹਾ, "ਯਾਰ, ਹੁਣ ਨਹੀਂ ਵੇਚਦਾ ਬਾਈ," ਹਨਾ। ਜੇ ਆਪਾਂ ਕਹਿ ਦਈਏ, ਦੇਖੋ ਕਰਤਾਰ ਕੰਪਨੀ ਆ ਨਾ, ਕਿੱਡੀ ਪੁਰਾਣੀ ਮਸ਼ੀਨ ਆ, ਪਹਿਲੀ ਮਸ਼ੀਨ ਉਹਨਾਂ ਨੇ ਅੱਜ ਤੁਹਾਡੇ ਸਾਹਮਣੇ ਤਿਆਰ ਕਰਕੇ ਹਨਾ ਇੰਡਸਟਰੀ ਦੇ ਵਿੱਚ ਖੜ੍ਹੀ ਕਰਨੀ ਆ ਮੂਹਰੇ, ਉਹ ਵੀ ਆਫਿਸ ਦੇ ਵਿੱਚ। ਵੀ ਜਿਹੜੀ ਚੀਜ਼ ਨੇ ਨਾ ਜੜ ਲਾਈ ਹੁੰਦੀ ਆ ਬੰਦੇ ਦੀ। ਪਹਿਲਾਂ ਮੇਰਾ ਮਨ ਕਰਦਾ ਨਾ, ਮੈਂ ਕਿਹਾ ਚੱਲ ਵੇਚ ਕੇ ਉਹੀ ਪੈਸੇ ਨਾ ਨਵੀਂ 'ਚ ਪਾ ਦੂੰਗਾ, ਪਰ ਨਹੀਂ, ਮਾਲਕ ਦੀ ਕਿਰਪਾ ਹੋ ਗਈ ਵੀ ਹੁਣ ਜੜ ਨੂੰ ਸਾਂਭ ਕੇ ਰੱਖਾਂਗੇ, ਜੜ ਨੂੰ ਨਹੀਂ ਦਿੰਦੇ। ਬਾਕੀ ਉੱਪਰਲੀ ਚਲੋ 5-4 ਸਾਲ ਤੱਕ ਹਨਾ ਦੇਖਾਂਗੇ ਵੀ ਕੀ ਬਣਦਾ। ਬਾਕੀ ਇਹ ਚੀਜ਼ ਹੁਣ ਜਿਹੜੀ ਪੁਰਾਣੀ ਦਸ਼ਮੇਸ਼ ਆ, ਉਹ ਆਪਾਂ ਨਹੀਂ ਬਿਲਕੁਲ ਵੀ ਹੁਣ ਨਾਂ ਵੀ ਨਹੀਂ ਲੈਂਦੇ ਉਹਦਾ ਦੇਣ ਦਾ। ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਅਗਲੀ ਵੀਡੀਓ। ਵੀਡੀਓ ਥੋੜ੍ਹੀ ਬੜੀ ਹੋ ਜਾਣੀ। ਬਾਕੀ ਜੱਗੀ ਬਾਈ ਸਾਡਾ JMB ਵਾਲਾ ਆ ਰਿਹਾ, ਉਹਨੂੰ ਵੀ ਮਿਲਾਵਾਂਗੇ। ਜਦ ਤੱਕ ਰੱਬ ਰਾਖਾ, ਸਤਿ ਸ੍ਰੀ ਅਕਾਲ।